ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਆਪਣੇ ਕੋਲ ਤਿੰਨ ਨਗ ਆ, ਐਵੇਂ ਨਿੱਕੇ ਨਿੱਕੇ ਭਾਅ ਨੇ ਤੇ ਸੋਹਣੀਆਂ ਸੁਨੱਖੀਆਂ ਝੋਟੀਆਂ। ਵੀਰ ਜੀ, ਤਿੰਨ ਝੋਟੀਆਂ ਜੇ, ਇੱਕ ਵੱਛੀ, ਦੋ ਝੋਟੀਆਂ ਤੇ ਇੱਕ ਵੱਛੀ ਜੇ ਵੀਰ ਜੀ। ਵੀਰ ਜੀ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਵੀਰ ਜੀ, ਐਡਰੈਸ ਹੈਗਾ ਜੇ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਮੋਬਾਈਲ ਨੰਬਰ ਹੈਗਾ 9988561412। ਆਓ ਵੀਰ ਜੀ, ਤੁਹਾਨੂੰ ਦਿਖਾਉਂਦੇ ਆ ਖੋਲ੍ਹ ਕੇ, ਕਰਿਓ ਚੈੱਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਜੇ ਅੱਜ?
ਅੱਜ ਤਿੰਨ ਆ ਗਏ ਜੀ।
ਦੋ ਝੋਟੀਆਂ ਤੇ ਇੱਕ ਵੱਛੀ।
ਇੱਕ ਵੱਛੀ। ਹਾਂਜੀ।
ਖੋਲੋ ਵੱਛੀ ਨੂੰ। ਪਹਿਲਣ?
ਪਹਿਲਾ ਸੂਆ, ਦੋ ਦੰਦ।
ਠੀਕ ਜੀ।
ਦਿਨ ਲੈ ਜੂ 15 ਸੂਣ ਚ।
ਪੂਰੀ ਬ੍ਰਾਂਡ HF pure. ਤੋਰਿਓ। ਬੜੀ ਵੀਰ ਜੀ ਸੋਹਣੀ ਵੱਛੀ ਆ, ਪਿਓਰ HF। ਵੱਡੀ ਵੱਛੀ ਪਿਓਰ ਦੋਂਦੀ। ਹੌਲੀ ਹੌਲੀ। ਲੈ ਵਾ, ਲੈ ਵਾ। ਕੱਦ ਕੁੱਦ ਵੀਰ ਜੀ ਵੱਡਾ ਫੁੱਲ। ਐਨ ਥਣ ਥੁਣ ਬੜਾ ਚੰਗਾ, ਖਿਲਾਰੀਂ ਮਾੜੀ। ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ, ਠੰਡੀ ਧੀਰੀ ਵੱਛੀ ਵੇਖੋ। ਚਲ ਤੋਰ ਦੇ। ਇੱਕੋ ਮੁੱਲ ਦੱਸਣਾ ਹਾਂ ਨਾ ਵਾਲਾ ਹੀ, ਕੋਈ ਸੌਦੇਬਾਜ਼ੀ ਨਹੀਂ, ਕੋਈ ਵਾਧਾ ਘਾਟਾ ਨਹੀਂ।
ਮੁੱਲ ਹਾਂ ਨਾ ਵਾਲੇ 65,000 ਦੀ ਵੱਛੀ ਦੇ ਦਾਂਗੇ।
ਠੀਕ ਜੀ। ਤੇ ਆਹ ਝੋਟੀ?
ਝੋਟੀ ਪਹਿਲਣ ਪਲੂਣ, ਚਾਰ ਦੰਦ।
ਠੀਕ ਜੀ, ਚੌਗੀ ਕੱਟੀ।
ਹਫ਼ਤਾ ਲੈ ਸੂਣ ਦੇ।
ਠੀਕ ਜੀ, ਖੋਲੋ ਇਹਨੂੰ ਵੀ। ਸੋਹਣੀ ਸੁਨੱਖੀ ਕੱਟੀ ਪਹਿਲਣ।
ਨਗੀਨਾ ਹੀ ਹੈਗੇ।
ਇਹ ਦੇਣੀ ਆ ਮਤਲਬ ਤੋਕੜਾਂ ਦੇ ਭਾਅ ਹੀ।
ਤੋਕੜਾਂ ਭਾਅ, ਤੋਕੜਾਂ ਦੀ।
ਤੋਕੜਾਂ ਦੇ ਭਾਅ ਕੱਟੀ ਦੇਣੀ ਆ। ਵੇਖੋ ਸੋਹਣੀ ਸੁਨੱਖੀ, ਐ ਕਾਹਨੂੰ ਗੱਲਾਂ ਕਰੇ, ਸਫਾਈਆਂ ਬੜੀਆਂ ਕੱਟੀ 'ਚ। ਲੈ ਵਾ, ਲੈ ਵਾ, ਲੈ। ਐ ਨਗੀਨਾ ਪੀਸ ਹੀ ਇਹਦੇ। ਵੇਖੋ ਸਿੰਗ ਲੱਗਾ ਨਿੱਕਾ ਨਿੱਕਾ। ਸਫਾਈਆਂ ਬੜੀਆਂ ਕੱਟੀ 'ਚ। ਬਹੁਤ ਜ਼ਿਆਦਾ ਚੰਗੀ ਕੱਟੀ ਆ, ਨਾ ਵੱਡੀ ਤੇ ਨਾ ਛੋਟੀ। ਥਣ ਚੱਡਾ ਬੜਾ ਸਾਫ ਸੁਥਰਾ ਲੱਗਾ ਜੀ। ਇਹ ਕਿੰਨੇ ਦੀ ਹੋਏਗੀ?
ਇਹਦਾ ਮੁੱਲ 60,000 ਕਰਦੇ ਆ, 55,000 ਦੇਵਾਂਗੇ।
ਇਹ 55,000 ਦੀ ਝੋਟੀ ਦੇ ਦੋਗੇ। ਠੀਕ ਜੀ। ਤੇ ਦੂਜੇ ਨੰਬਰ ਵਾਲੀ ਨੀਲੀ ਰਾਵੀ ਚ ਆਉਂਦੀ ਜਿਹੜੀ?
ਨੀਲੀ ਰਾਵੀ, ਦੂਜਾ ਸੂਆ।
ਖੋਲੋ ਇਹਨੂੰ ਵੀ। ਦੂਜਾ ਸੂਆ ਝੋਟੀ ਜੇ ਵੀਰ ਜੀ, ਦੂਜਾ ਸੂਆ ਤੇ ਵੱਡੀ ਝੋਟੀ ਹੈ। ਝੋਟੀਆਂ ਵੱਡੀਆਂ ਤੇ ਰੇਟ ਨਿੱਕੇ। ਲੈ ਵਾ, ਲੈ ਵਾ, ਲੈ। ਸਾਫ ਸੂਫ ਬੜੀ ਜੀ। ਐ ਨਿੱਕਾ ਸਿੰਗ ਲੱਗਾ।
ਦੇਖੋ ਵੀਰ ਜੀ ਚੱਡਾ, ਖੁੱਲ੍ਹਾ ਚੱਡਾ ਫੁੱਲ ਕੋਲ, ਨੀਲੀ ਰਾਵੀ ਝੋਟੀ ਆਉਂਦੀ ਵਿੱਚ। ਇਹ ਕਿੰਨੇ ਦੀ ਹੋਏਗੀ?
80,000 ਰੁਪਏ ਮੁੱਲ ਜੀ।
ਤੇ ਦੇਣੀ ਦੂਣੀ ਕਿੰਨੇ ਦੀ?
75,000 ਦੀ ਦੇ ਦਾਂਗੇ।
ਠੀਕ ਜੀ, ਇਹੋ ਤਿੰਨ ਨਗ ਅੱਜ?
ਹਾਂਜੀ, ਇਹੋ ਤਿੰਨ ਨਗ ਜੀ।
ਤਿੰਨੇ ਨਗ ਵੀਰ ਜੀ, ਤਿੰਨੇ ਹੀ ਵੱਸੋਂ ਵੱਧ ਨੇ। ਆਹ ਵੱਛੀ ਜੇ ਤੇ ਆਹ ਦੋ ਝੋਟੀਆਂ ਜੇ। ਫਿਰ ਵੀਰ ਜੀ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਵੀਰ ਜੀ ਤਿੰਨ ਨਗ ਨੇ, ਇੱਥੇ ਆਓ ਵੀਰ ਜੀ, ਤੁਸੀਂ ਆਪਣੀ ਤਸੱਲੀ ਕਰੋ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।